ਕਿਸਾਨ ਭਰਾਵਾਂ ਨੂੰ ਗੁਰਲਾਬ ਵੱਲੋਂ ਪਿਆਰ ਭਰੀ Sat Sri Akal. ਜਿਹੜਾ ਅੱਜ ਦਾ ਆਪਣਾ ਟੌਪਿਕ ਆ, ਆਪਾਂ ਘਰੇ ਹਲਦੀ ਕਿਵੇਂ ਤਿਆਰ ਕਰ ਸਕਦੇ ਹਾਂ, ਉਹਦੇ ਪ੍ਰੋਸੀਜਰ, ਉਹਦੇ ਆਪਾਂ ਨੂੰ ਕਿਸ ਤਰ੍ਹਾਂ ਪ੍ਰੋਸੀਜਰ ਆਪਾਂ ਤਿਆਰ ਕਰਨੀ ਆ, ਉਹ ਸਾਰਾ ਅੱਜ ਤੁਹਾਨੂੰ ਦਿਖਾਇਆ ਜਾਊ। ਜਿਹੜੀ ਆਪਣੀ ਇਹ ਹਲਦੀ ਸੀਗੀ, ਇਸ ਤਰ੍ਹਾਂ ਦੀ ਨਿਕਲੀ ਆ, ਇਹ ਆਪਣੀ ਇਸ ਜਗ੍ਹਾ ਦੇ ਉੱਤੇ ਲਾਈ ਵੀ ਸੀਗੀ। ਤੇ ਇਹਦਾ ਲੱਗਣ ਦਾ ਸਮਾਂ, ਪੱਟਣ ਦਾ ਸਮਾਂ ਸਾਰਾ ਤੁਹਾਨੂੰ ਇਸ ਵੀਡੀਓ ਰਾਹੀਂ ਦੱਸਾਂਗੇ, ਕਦੋਂ ਪੱਟੀ ਜਾਂਦੀ ਹੈ, ਕਦੋਂ ਲੱਗਦੀ ਹੈ। ਇਹ ਕੋਲੇ ਪਲਾਟ ਵਿਹਲਾ ਹੁੰਦਾ ਹੈ ਤੇ ਕਿਸਾਨ ਭਰਾਵਾਂ ਨੂੰ ਦੱਸਿਆ ਜਾਂਦਾ ਵੀ ਕਿਵੇਂ ਆਪਾਂ ਹਲਦੀ ਤਿਆਰ ਕਰਨੀ ਹੈ ਤੇ ਕਿਵੇਂ ਆਪਾਂ ਐਂਟੀਬਾਇਓਟਿਕ ਹਲਦੀ ਆਪਣੀ ਵਧੀਆ ਕਿਵੇਂ ਤਿਆਰ ਕਰ ਸਕਦੇ ਹਾਂ। ਸਾਰਿਆਂ ਨਾਲੋਂ ਪਹਿਲਾਂ ਆਪਾਂ ਖੇਤ ਦਿਖਾਇਆ, ਉੱਥੇ ਆਪਾਂ ਬੀਜੀ। ਬੀਜਣ ਦਾ ਸਮਾਂ ਜਿਵੇਂ ਆਪਾਂ ਅਪ੍ਰੈਲ ਦੇ ਵਿੱਚ ਇਹਨੂੰ ਬੀਜਤੀ, ਇਹ ਇੱਕ ਸਾਲ ਦੀ ਫਸਲ ਆ, ਇੱਕ ਸਾਲ ਤੋਂ ਇਹ ਤਿਆਰ ਹੁੰਦੀ ਆ। ਫਿਰ ਆਪਾਂ ਮੁੜ ਕੇ ਕੀ ਕਰਨਾ ਹੈਗਾ, ਵਿਸਾਖੀ ਤੋਂ ਬਾਅਦ ਅਪ੍ਰੈਲ ਦੇ ਵਿੱਚ ਆਪਾਂ ਫਿਰ ਇਹਨੂੰ ਪੱਟ ਲੈਣੀ ਆਗੀ। ਜਦੋਂ ਆਪਾਂ ਇਹਨੂੰ ਪੱਟ ਲੈਣੀ ਆਗੀ, ਜੇ ਮਹੀਨਾ 15 ਦਿਨ ਉੱਤੋਂ ਦੀ ਵੀ ਟੱਪ ਗਈ, ਇਹਦਾ ਕੋਈ ਨੁਕਸਾਨ ਨਹੀਂਗਾ, ਇਹਦਾ ਰੰਗ ਹੀ ਬਣੂਗਾ। ਜੇ ਆਪਾਂ ਨੂੰ ਟਾਈਮ ਵੱਧ ਲੱਗ ਗਿਆ ਤਾਂ ਇਹਦਾ ਰੰਗ ਬਣੂਗਾ। ਫੇਰ ਕੀ ਕਰਨਾ, ਜਦੋਂ ਆਪਾਂ ਪੱਟ ਕੇ, ਆਹ ਆਪਾਂ ਪੱਟ ਕੇ ਆਪਾਂ ਘਰ ਲੈ ਆਂਦੀ ਉੱਥੋਂ ਪੱਟ ਕੇ ਤਿਆਰ ਕਰਕੇ, ਫੇਰ ਇਹਨੂੰ ਕੀ ਕਰਨਾ, ਆਪਾਂ ਚੰਗੀ ਤਰ੍ਹਾਂ ਆਪਾਂ ਪਾਣੀ ਦੇ ਵਿੱਚ ਇਹਨੂੰ ਧੋਣਾ ਹੈਗਾ। ਇਹਦਾ ਰੇਤਾ ਮਿੱਟੀ ਜਿਹੜਾ ਸਾਰਾ ਆਪਾਂ ਰੇਤਾ ਮਿੱਟੀ ਲਾਹ ਕੇ ਆਪਾਂ ਇਹਨੂੰ ਤਿਆਰ ਕਰ ਲਿਆ, ਬਿਲਕੁਲ ਓਕੇ ਆ। ਹੁਣ ਇਹ ਉਬਾਲਣ ਦੇ ਲਾਇਕ ਆ। ਫਿਰ ਆਪਾਂ ਕੀ ਕਰਨਾ, ਆਪਣੇ ਕੋਲੇ ਕੜਾਹੀ ਆ, ਇਹਦੇ ਵਿੱਚ ਆਪਾਂ ਪਾਣੀ ਪਾ ਲੈਣਾ। ਆਪਾਂ ਪਾਣੀ ਪਾ ਲੈਣਾ ਇਹਦੇ ਵਿੱਚ। ਜਿਵੇਂ ਕਿ ਘਰ ਦੇ ਵਿੱਚ ਆਪਣੇ ਕੋਲੇ ਚੁੱਲ੍ਹਾ ਹੁੰਦਾ ਹੈ, ਇਹਨੂੰ ਆਪਾਂ ਚੁੱਲ੍ਹੇ ਦੇ ਉੱਤੇ ਰੱਖ ਦੇਣੀ ਆ ਇਸ ਤਰ੍ਹਾਂ। ਇਹਨੂੰ ਆਪਾਂ ਚੁੱਲ੍ਹੇ ਤੇ ਰੱਖ ਦੇਣੀ ਆ। ਜਦੋਂ ਆਪਾਂ ਉਬਾਲੀ ਜਾਣੀ ਆ ਇਹਨੂੰ, ਇਹਨੂੰ ਆਪਾਂ ਉਦੋਂ ਉਬਾਲਣੀ ਆ ਜਦੋਂ ਆਪਾਂ ਐਂ ਆਲੂਆਂ ਵਾਂਗੂ ਇਹ ਪੋਲੀ ਹੋਣ ਲੱਗ ਗਈ, ਵੀ ਇਹ ਜਿਵੇਂ ਆਲੂਆਂ ਵਾਂਗੂ ਹੁਣ ਪੋਲੀ ਹੋਣ ਲੱਗ ਗਈ। ਫਿਰ ਇਹਨੂੰ ਲਾਹ ਕੇ ਆਪਾਂ 2 ਦਿਨ ਪ੍ਰੋਸੀਜਰ ਇਹ ਆ ਵੀ ਇਹਨੂੰ ਆਪਾਂ ਛਾਵੇਂ ਸੁਕਾ ਲੈਣੀ ਆਗੀ, ਧੁੱਪ 'ਚ ਨਹੀਂ ਸੁਕਾਉਣੀ, ਆਪਾਂ ਇਹਨੂੰ ਛਾਵੇਂ ਸੁਕਾਉਣੀ ਆ। ਜਦੋਂ ਥੋੜ੍ਹੀ ਛਾਂ ਦੇ ਵਿੱਚ ਸੁੱਕ ਗਈ ਥੋੜ੍ਹੀ, ਫਿਰ ਇਸ ਤਰ੍ਹਾਂ ਦੀ ਹੋ ਜੂਗੀ ਇਹ। ਔਰ ਪਹਿਲਾਂ ਇਹ ਇਸ ਤਰ੍ਹਾਂ ਦੀ ਸੀਗੀ। ਇਹ ਉਬਾਲੀ ਵੀ ਹਲਦੀ ਆ, ਜਦੋਂ ਆਪਾਂ ਕੜਾਹੀ ਚੋਂ ਲਿਆ ਕੇ ਉਬਾਲੀ ਆ ਗਈ। ਜਦੋਂ ਇਹ ਚੰਗੀ ਤਰ੍ਹਾਂ ਸੁੱਕ ਗਈ ਇਹ, ਫਿਰ ਇਹਨੂੰ ਆਪਾਂ ਦੋ ਧੁੱਪਾਂ ਕੀ ਕਰਨੀਆਂ ਹੈਗੀਆਂ, ਧੁੱਪਾਂ ਲਵਾ ਲੈਣੀਆਂ। ਫਿਰ ਛਾਵੇਂ ਸੁਕਾਉਣ ਦੀ ਲੋੜ ਨਹੀਂ, ਧੁੱਪਾਂ ਇੱਕ ਲਵਾ ਲਓ, ਦੋ ਲਵਾ ਲਓ। ਫਿਰ ਕੀ ਆ ਵੀ ਇਹਨੂੰ ਉੱਲੀ ਨਾ ਲੱਗੇ ਗਿੱਲੀ ਨੂੰ, ਇਸ ਤਰ੍ਹਾਂ ਦੀ। ਫਿਰ ਇਹ ਕੀ ਕਰਦੇ ਆ, ਜਦੋਂ ਆਪਾਂ ਪਸਾ ਲੈਂਦੇ ਆ ਇਹਨੂੰ ਹਲਦੀ ਨੂੰ, ਔਰ ਪਸਾ ਕੇ ਇਹ ਆਪਣਾ ਟੌਪ ਦਾ ਇਹੋ ਜਿਹਾ ਰੰਗ ਲਿਆਊਗੀ।
ਰੰਗ ਵੇਖ ਸਕਦੇ ਹੋ, ਇਹਦੀ ਕੁਆਲਿਟੀ ਵੇਖ ਸਕਦੇ ਹੋ, ਕੁਆਲਿਟੀ ਚੈੱਕ ਕਰ ਸਕਦੇ ਹੋ, ਬਿਲਕੁਲ ਓਕੇ ਆ ਇਹ। ਅਗਰ ਆਪਾਂ ਹਲਦੀ ਬਾਜ਼ਾਰੋਂ ਲਿਆਉਂਦੇ ਆ, ਇਹਦੇ ਵਿੱਚ ਬਹੁਤ ਚੀਜ਼ਾਂ ਮਿਕਸ ਹੁੰਦੀਆਂ ਗੀਆਂ, ਸੁੱਕੇ ਬੇਰ ਲਾ ਦਿੰਦੇ ਆ ਵਿੱਚ, ਮਿਕਸ ਕਰ ਦਿੰਦੇ ਆਗੇ, ਕੋਈ ਦਾਲਾਂ ਮਿਕਸ ਕਰ ਦਿੰਦੇ ਆਗੇ, ਰੰਗ ਪਾ ਦਿੰਦੇ ਆਗੇ। ਜਿਹੜੀ ਉਹ ਰੰਗ ਵਾਲੀ ਹਲਦੀ ਹੁੰਦੀ ਆ ਉਹ ਸਬਜ਼ੀ ਦੇ ਵਿੱਚ, ਇਹ ਹਲਦੀ ਦਾ ਇੱਕੋ ਹੀ ਤਰੀਕਾ ਇੱਕ ਇਹ ਹੈਗਾ ਵੀ ਆਮ ਹਲਦੀ ਨਾਲੋਂ ਦਾਲ ਸਬਜ਼ੀ ਦੇ ਵਿੱਚ ਵੱਧ ਪਊਗੀ ਇਹ, ਉਹ ਘੱਟ ਪਊਗੀ। ਕਿਉਂ? ਉਹਦੇ ਵਿੱਚ ਮਿਲਾਵਟ ਹੁੰਦੀ ਆ, ਉਹ ਘੱਟ ਆ। ਜਿਵੇਂ ਉਹ ਆਪਣੀ ਮਹੀਨੇ ਦੇ ਵਿੱਚ ਪਾਈਆ ਲੱਗਦੀ ਹੈਗੀ ਤਾਂ ਇਹ 700 ਗ੍ਰਾਮ ਲੱਗੂਗੀ, ਇਹਦੀ ਮਾਤਰਾ ਵੱਧ ਲੱਗੂਗੀ। ਇਸ ਕਰਕੇ ਅੱਜ ਦਾ ਟੌਪਿਕ ਸੀਗਾ ਜਿਹੜਾ ਹਲਦੀ ਦੇ ਉੱਤੇ ਸੀ। ਕਿਸੇ ਵੀਰ ਭਾਈ ਨੇ ਹਲਦੀ ਬਾਰੇ ਜਾਣਕਾਰੀ ਲੈਣੀ ਹੋਵੇ, ਆਪਾਂ ਨੂੰ ਕਮ ਸੇ ਕਮ ਵੀ 10-12 ਸਾਲ ਹੋ ਗਏ, ਆਪਾਂ ਕਦੇ ਹਲਦੀ ਮੁੱਲ ਨਹੀਂ ਲਈ, ਆਪਦੇ ਪਲਾਟ 'ਚੋਂ ਆਪ ਹੀ ਤਿਆਰ ਕਰ ਲੈਂਦੇ ਆ। ਤਿਆਰ ਕਰਕੇ ਸਕਾਂ ਦੀ ਹੋਰ ਵੀ ਸੱਜਣਾ ਮਿੱਤਰਾਂ ਨੂੰ ਦੇ ਦੇਈਦੀ ਆ ਜੇ ਫਾਲਤੂ ਹੁੰਦੀ ਆ ਤਾਂ, ਕਦੇ ਮੁੱਲ ਨਹੀਂ ਵੇਚੀ ਆਪਾਂ। ਕਿਸੇ ਵੇਚਣ ਬਾਰੇ ਜਾਂ ਕਿਸੇ ਨੇ ਪ੍ਰੋਜੈਕਟ ਤੋਰਨਾ ਹੋਵੇ, ਬਹੁਤ ਲੋਕ ਕਿਸਾਨ ਹਲਦੀ ਦੇ, ਜਿਹੜਾ ਕਹਿੰਦਾ ਸੀ ਮੈਂ 1 ਕਿੱਲਾ ਜ਼ਮੀਨ ਲਾਇਆਗਾ ਤੇ ਮੈਥੋਂ ਵਿਕੀ ਨਹੀਂ, ਮੈਨੂੰ ਹੋਕੇ ਮਾਰ ਮਾਰ ਕੇ ਵੇਚਣੀ ਪਈ, ਅੱਜ ਉਹ ਬੰਦੇ ਦਾ ਫੌਰਨ ਤੱਕ ਹਲਦੀ ਦੇ ਉੱਤੇ ਚੱਲ ਰਿਹਾ ਹੈਗਾ ਟੌਪਿਕ। ਘਰੇ ਉਹਨੇ ਮਸ਼ੀਨਾਂ ਲਾਈਆਂ ਹੋਈਆਂ। ਕਿਸੇ ਨੇ ਹਲਦੀ ਬਾਰੇ ਪ੍ਰੋਜੈਕਟ ਲਾਉਣਾ ਹੋਵੇ, ਕਰਨਾ ਹੋਵੇ, ਆਪਾਂ ਤੋਂ ਜਾਣਕਾਰੀ ਲੈ ਸਕਦੇ ਆਗੇ। ਮੇਰਾ ਨਾਮ Gurlabh Singh ਆ, ਆਦਰਸ਼ ਨਗਰ ਬਠਿੰਡਾ ਹੈਗਾ ਤੇ ਮੇਰਾ ਨੰਬਰ ਸਕਰੀਨ ਤੇ ਆ। ਕੋਈ ਵੀ ਹਲਦੀ ਬਾਰੇ ਜਾਣਕਾਰੀ ਲੈਣੀ ਹੋਵੇ ਤਾਂ ਮੈਥੋਂ ਲੈ ਸਕਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।